ਕਿੰਨੀ ਖੁਸ਼ੀ ਹੈ ਵੇਖੋ, ਪੰਜਾਬ ਵਿੱਚ ਰਹਿਣ ਵਾਲੇ ਸੱਚਮੁੱਚ ਜੇ ਕੋਈ ਪੰਥ ਨੂੰ ਪਿਆਰ ਕਰਦਾ ਹੈ ਉਹ ਤੇ ਸ਼ੁਕਰ ਕਰੇ ਸੱਚਿਆ ਪਾਤਸ਼ਾਹ। ਆ ਕਿਤੇ 50 ਡਿੱਗੇ ਪਏ ਆ ਨਸ਼ੇ ਵਿੱਚ, ਕਿਤੇ 5 ਡਿੱਗੇ ਪਏ ਆ, ਕਿਤੇ 25 ਡਿੱਗੇ ਪਏ ਆ, ਕਿਤੇ 100 100 ਆ। ਸ਼ੁਕਰ ਹੈ ਹਜ਼ਾਰਾਂ ਦੇ ਹਿਸਾਬ ਨਾਲ ਨੌਜਵਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਆ। ਜਿਹੜੇ ਬੈਠੇ ਆ ਇਹ ਗੱਲ ਦੀ ਪੱਕੀ ਗਰੰਟੀ ਹੈ, ਬਹਿੰਦੇ ਰਹਿਣ, ਬਹਿੰਦੇ ਰਹਿਣ, ਬਹਿੰਦੇ ਰਹਿਣ, ਬਦਲ ਜ਼ਰੂਰ ਜਾਣਗੇ।
ਸਤਿ ਸ੍ਰੀ ਅਕਾਲ।
ਤੇ ਕੌਣ ਹੈ ਇਹ ਪੰਥ ਵਿਰੋਧੀ ਜਿਹੜੇ ਗੋਲੀਆਂ ਲੈ ਕੇ ਆਉਂਦੇ ਨੇ, ਜਿਨ੍ਹਾਂ ਨੂੰ ਇਹ ਚੰਗਾ ਨਹੀਂ ਲੱਗਦਾ? ਇਹ ਕੌਣ ਨੇ? ਇਹ ਕੌਣ ਲੋਕ ਨੇ ਜਿਹੜੇ ਛਬੀਲਾਂ ਲਾ ਕੇ ਮਾਰਨਾ ਚਾਹੁੰਦੇ ਨੇ? ਇਹ ਕੌਣ ਨੇ ਜਿਨ੍ਹਾਂ ਨੂੰ ਆ ਇਕੱਠ ਚੰਗੇ ਨਹੀਂ ਲੱਗਦੇ? ਇਹ ਕੌਣ ਨੇ ਜਿਨ੍ਹਾਂ ਨੂੰ ਆ ਅੰਮ੍ਰਿਤ ਸੰਚਾਰ ਚੰਗੇ ਨਹੀਂ ਲੱਗਦੇ? ਇਸੇ ਕਰਕੇ ਅਸੀਂ ਇਹ ਬੇਨਤੀ ਕੀਤੀ ਹੈ ਵੀ ਹੋਏ ਹਮਲੇ ਦੀ CBI ਜਾਂਚ ਕਰੇ, ਉਹ ਬੰਦੇ ਸਾਹਮਣੇ ਆਉਣੇ ਚਾਹੀਦੇ ਨੇ। ਕਿਉਂ ਕੀਤਾ ਇਦਾਂ? ਕਿਉਂ ਕੀਤਾ? ਤੁਹਾਨੂੰ ਆ ਚੰਗਾ ਨਹੀਂ ਲੱਗਦਾ? ਸਿੱਖੀ ਦਾ ਪ੍ਰਚਾਰ ਹੁੰਦਾ, ਅੰਮ੍ਰਿਤ ਸੰਚਾਰ ਹੁੰਦਾ, ਤੁਹਾਨੂੰ ਚੰਗਾ ਨਹੀਂ ਲੱਗਦਾ? ਆ ਨਿੱਕੇ ਨਿੱਕੇ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਚੁੱਕਣ ਵਾਲੇ ਕੌਣ ਲੋਕ ਨੇ? ਉਸ ਪ੍ਰਚਾਰਕ ਵੀਰ ਨੇ ਇਹਨਾਂ ਦਾ ਕੀ ਵਿਗਾੜਿਆ ਸੀ? ਕਿਉਂ ਗੋਲੀ ਮਾਰੀ ਗਈ? ਮੇਰੀ ਗੱਡੀ ਤੁਸੀਂ ਵੇਖਿਓ, ਮੇਰੀ ਗੱਡੀ ਦੇ ਵਿੱਚ ਜਿਹੜੀ ਸੀਟ ਤੇ ਮੈਂ ਬੈਠਾ ਸੀ, ਅੱਗੇ ਤੇ ਗੋਲੀ ਵੱਜੀ, ਮੇਰੀ ਸੀਟ ਦੇ ਉੱਤੇ 3-4 ਗੋਲੀਆਂ ਮੇਰੀ ਛੱਤ 'ਚ ਵੱਜੀਆਂ ਹੋਈਆਂ ਸੀ। ਜਿਸ ਸੀਟ ਤੇ ਬੈਠਾ ਸੀ, ਮੇਰੀ ਸੀਟ ਤੇ ਵੀ ਗੋਲੀ ਵੱਜੀ ਹੋਈ ਸੀ। ਰੇਡੀਏਟਰ ਪਾਣੀ ਵਾਲਾ ਹੁੰਦਾ, ਉਹਦੇ ਵਿੱਚੋਂ 4 ਗੋਲੀਆਂ ਲੱਭੀਆਂ ਨੇ। ਸਾਰੀ ਬਾਡੀ ਦੇ ਉੱਤੇ ਵੇਖੋ ਗੋਲੀਆਂ ਹੀ ਗੋਲੀਆਂ ਲਗਾਤਾਰ। ਇਹ ਨਹੀਂ ਵੀ ਇੱਕ ਡਰਾਇਆ ਨਹੀਂ, ਡਰਾਇਆ ਨਹੀਂ, ਮਾਰਨ ਦਾ ਇਰਾਦਾ, ਇਰਾਦਾ ਕਤਲ, ਇਰਾਦੇ ਨਾਲ ਨਹੀਂ ਕਤਲ ਕਰਨ ਵਾਸਤੇ ਆਏ। ਸੋ ਇਸ ਕਰਕੇ ਚਾਹੁੰਦੇ ਆ ਵੀ CBI ਇਸ ਗੱਲ ਦੀ ਜਾਂਚ ਕਰੇ, ਸਾਡੇ ਸਾਹਮਣੇ ਆਵੇ ਕੌਣ ਉਹ ਲੋਕ ਨੇ, ਕਿਹਨਾਂ ਨੇ ਸਾਜ਼ਿਸ਼ ਰਚੀ, ਕਿਉਂ ਕੀਤਾ ਇਦਾਂ।